Waheguru ji ਕਾ khalsa, waheguru ਜੀ ਕੀ ਫਤਿਹ।
ਡਖਣੇ ਮਹੱਲਾ ਪੰਜਵਾ। ਜਾ ਮੂੰ ਆਵਹਿ ਚਿੱਤ ਤੂ ਤਾ ਹੱਬੇ ਸੁਖ ਲਹਾਉ। ਹੇ ਪ੍ਰਭੂ, ਜਦੋਂ ਤੂੰ ਮੈਨੂੰ ਚੇਤੇ ਆਉਂਦਾ ਹੈ ਤਦੋਂ ਮੈਂ ਹੱਬੇ ਹੁੰਦਾ ਸਾਰੇ ਹੀ ਸੁੱਖਾਂ ਨੂੰ ਲਹਾਉ ਪ੍ਰਾਪਤ ਕਰ ਲੈਂਦਾ ਹਾਂ। ਲਹਾਉ ਕਹੀਏ ਸਾਰੇ ਸੁੱਖਾਂ ਦਾ ਲਾਹਾ ਜਿਹੜਾ ਪ੍ਰਾਪਤ ਲਾਭ ਪ੍ਰਾਪਤ ਕਰ ਲੈਂਦਾ ਹਾਂ। ਨਾਨਕ ਮਨ ਹੀ ਮੰਝ ਰੰਗਾਵਲਾ ਪਿਰੀ ਤਹਿਜਾ ਨਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਿਰੀ ਪਿਆਰੇ ਪਤੀ ਪਰਮੇਸ਼ਰ, ਤਹਿਜਾ ਤੇਰਾ ਨਾਉ ਨਾਮ ਮੇਰੇ ਹਿਰਦੇ ਦੇ ਮੰਝ ਵਿੱਚ ਹੀ ਨਿਸ਼ਚੈ ਕਰਕੇ ਰੰਗਾਵਲਾ ਆਨੰਦ ਦੇਣ ਵਾਲਾ ਹੈ। ਮਹੱਲਾ ਪੰਜਵਾ। ਇਸ ਮਹੱਲੇ ਅੰਦਰ ਗੁਰੂ ਪਾਤਸ਼ਾਹ ਜੀ ਸੁਖਦਾਇਕ ਪਦਾਰਥਾਂ ਨਾਲੋਂ ਪਰਮਾਰਥ ਦੀ ਧੂੜੀ ਨੂੰ ਵਿਸ਼ੇਸ਼ਤਾ ਦਿੰਦੇ ਹੋਏ ਉਚਾਰਦੇ ਆ। ਕੱਪੜ ਭੋਗ ਵਿਕਾਰ ਇਹ ਹੱਬੇ ਹੀ ਛਾਰ। ਰੰਗ ਬਰੰਗੇ ਕੱਪੜ ਬਸਤਰਾਂ ਦਾ ਪਹਿਨਣਾ, ਰਸਾਂ ਕਸਾਂ ਦਾ ਭੋਗਣਾ ਤੇ ਜੋ ਕਾਮ ਕ੍ਰੋਧ ਆਦਿ ਵਿਕਾਰ ਹਨ, ਇਹ ਸਾਰੇ ਹੀ ਛਾਰ ਸੁਆਹ ਰੂਪ ਹਨ। ਵਾਜੋ ਮਹਾਤਮਾ ਵਾਲੇ ਕੱਪੜੇ ਧਾਰਨ ਕਰਕੇ ਠਾਕੁਰਾਂ ਆਦਿ ਨੂੰ ਭੋਗ ਲਗਾਉਂਦੇ ਹੋਏ ਵੀ ਵਿਕਾਰਾਂ ਨੂੰ ਭੋਗਦੇ ਹਨ, ਉਹ ਸਾਰੇ ਹੀ ਸੁਆਹ ਹੋ ਜਾਣਗੇ। ਜੋ ਮਹਾਤਮਾ ਵਾਲੇ ਕੱਪੜੇ ਧਾਰਨ ਕਰਕੇ ਠਾਕੁਰਾਂ ਆਦਿ ਨੂੰ ਭੋਗ ਲਗਾਉਂਦੇ ਹੋਏ ਵੀ ਵਿਕਾਰਾਂ ਨੂੰ ਭੋਗਦੇ, ਉਹ ਸਾਰੇ ਹੀ ਸੁਆਹ ਹੋ ਜਾਣਗੇ। ਖਾਕ ਲੋੜੇਦਾ ਤਨ ਖੇ ਜੋ ਰਤੇ ਦੀਦਾਰ। ਮੈਂ ਆਪਣੇ ਤਨ ਹੁੰਦਾ ਸਰੀਰ, ਖੇ ਹੁੰਦਾ ਦੇ ਵਿੱਚ ਉਹਨਾਂ ਪਿਆਰਿਆਂ ਦੀ ਖਾਕ ਚਰਨ ਧੂੜੀ ਨੂੰ ਲੋੜੇਦਾ, ਇੱਥੇ ਲੋੜੇਦਾ ਦੇ ਲੱਲੇ ਨੂੰ ਔਂਕੜ ਵੀ ਆਇਆ ਤੇ ਹੋੜਾ ਵੀ ਆਇਆ। ਸੋ ਕਈ ਵਾਰੀ ਸੰਗਤ ਵਿੱਚ ਕੋਈ ਵੀਰ ਕੁਛ ਭੈਣਾਂ ਮਾਤਾਵਾਂ ਪੁੱਛ ਲੈਂਦੇ ਆ ਕਿ ਜਿੱਥੇ ਦੋ ਲਗਾ ਮਾਤਰਾ ਜਿਹੜੀਆਂ ਆ ਜਾਂਦੀਆਂ ਇੱਕ ਅੱਖਰ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ। ਜਿਵੇਂ ਕਈ ਥਾਵਾਂ 'ਤੇ ਗੋਬਿੰਦ ਸ਼ਬਦ ਵੀ ਇਸੇ ਤਰ੍ਹਾਂ ਆਇਆ, ਗੱਗੇ ਨੂੰ ਔਂਕੜ ਤੇ ਗੱਗੇ ਨੂੰ ਹੋੜਾ। ਗੋਪਾਲ ਵੀ ਆਇਆ ਹੈ, ਗੱਗੇ ਨੂੰ ਔਂਕੜ ਤੇ ਗੱਗੇ ਨੂੰ ਹੀ ਹੋੜਾ। ਸੋ ਇਹਨਾਂ ਅੱਖਰਾਂ ਨੂੰ ਵਿਚਾਲੜਲਾ ਜਾਂ ਮੇਲ ਰੱਖ ਕੇ ਭਾਵ ਪੜ੍ਹ ਦੇਣਾ ਹੈ। ਖਾਕ ਲੋੜੇ ਦਾ, ਲੱਲੇ ਨੂੰ ਔਂਕੜ ਵੀ ਲੱਗ ਗਿਆ ਹੈ, ਸੋ ਹੋੜਾ ਵੀ ਲੱਗ ਗਿਆ।
ਸੋ ਰਹੋ ਵਿਚਾਰ। ਮਹਾਰਾਜ ਕਹਿੰਦੇ ਮੈਂ ਆਪਣੇ ਚਰਨ ਧੂੜੀ ਨੂੰ ਲੋੜੇਦਾ ਚਾਹੁੰਦਾ ਹਾਂ। ਪਾਤਸ਼ਾਹ ਕਹਿੰਦੇ ਜਿਹੜੇ ਪਰਮੇਸ਼ਰ ਦੇ ਦੀਦਾਰ ਦਰਸ਼ਨਾਂ ਵਿੱਚ ਰੱਤੇ ਰੰਗੇ ਹੋਏ ਆ, ਮੈਂ ਆਪਣੇ ਤਨ ਖੇਹ ਸਰੀਰ ਦੇ ਵਿੱਚ ਉਹਨਾਂ ਪਿਆਰਿਆਂ ਦੀ ਖਾਕ ਚਰਨ ਧੂੜੀ ਨੂੰ ਚਾਹੁੰਦਾ ਹਾਂ। ਮਹੱਲਾ ਪੰਜਵਾਂ। ਇਸ ਮਹੱਲੇ ਅੰਦਰ ਗੁਰੂ ਜੀ ਇੱਕ ਪ੍ਰਭੂ ਦੀ ਉਪਾਸ਼ਨਾ ਦ੍ਰਿੜ ਕਰਾਉਂਦੇ ਹਨ। ਕਿਆ ਤੱਕੈ ਬਿਆਪਾਸ ਕਰ ਹੀਅੜੇ ਹਿਕ ਆਧਾਰ। ਹੇ ਜੀਵ, ਤੂੰ ਕੀ ਬਿਆ ਦੂਜੇ ਦੇਵੀ ਦੇਵਤਿਆਂ ਆਦਿ ਦੇ ਪਾਸੇ ਦੇਖਦਾ ਹੈ? ਤੂੰ ਆਪਣੇ ਹੀਅੜੇ ਹਿਰਦੇ ਵਿੱਚ ਇੱਕ ਪ੍ਰਭੂ ਦਾ ਹੀ ਆਧਾਰ ਆਸਰਾ ਲੈਣਾ ਕਰ। ਥੀਉ ਸੰਤਨ ਕੀ ਰੇਣ ਜਿਤ ਲੱਭੀ ਸੁਖ ਦਾਤਾਰ। ਤੂੰ ਸੰਤ ਜਿਹੜੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਚਰਨਾਂ ਦੀ ਰੇਣ ਧੂੜੀ ਖੋਣਾ ਕਰ, ਜਿਸ ਕਰਕੇ ਸੁਖ ਦਾਤਾਰ ਸੁਖ ਦੇਣ ਵਾਲਾ ਪ੍ਰਭੂ ਲੱਭ ਪਵੇਗਾ, ਪ੍ਰਾਪਤ ਹੋ ਜਾਵੇ। ਪੌੜੀ। ਵਿਣ ਕਰਮਾ ਹਰ ਜੀਉ ਨ ਪਾਈਐ, ਬਿਨ ਸਤਿਗੁਰ ਮਨੁਆ ਨ ਲੱਗੈ। ਹੇ ਭਾਈ ਸ੍ਰੇਸ਼ਟ, ਕਰਮਾਂ ਤੋਂ ਵਿਣ ਬਿਨਾਂ ਵਾ ਪਰਮੇਸ਼ਰ ਦੀ ਕਰਮਾ ਕਿਰਪਾ ਤੋਂ ਬਿਨਾਂ ਪ੍ਰਭੂ ਜੀਉ ਜੀ ਨੂੰ ਨਹੀਂ ਪਾ ਸਕੀਦਾ ਅਤੇ ਸਤਿਗੁਰਾਂ ਤੋਂ ਬਗੈਰ ਹਰੀ ਵਿੱਚ ਮਨ ਵੀ ਜਿਹੜਾ ਨਹੀਂ ਲੱਗਦਾ। ਕਰਮਾਂ ਤੋਂ ਬਿਨਾਂ ਸਤਿਗੁਰਾਂ ਨੂੰ ਨਹੀਂ ਪਾਇਆ ਜਾਂਦਾ ਅਤੇ ਸਤਿਗੁਰਾਂ ਤੋਂ ਬਿਨਾਂ ਪਰਮੇਸ਼ਰ ਵਿੱਚ ਮਨ ਨਹੀਂ ਲੱਗਦਾ। ਧਰਮ ਧੀਰਾ ਕਲ ਅੰਦਰੇ ਇਹੋ ਪਾਪੀ ਮੂਲ ਨ ਤੱਗੈ। ਕਲਯੁਗ ਦੇ ਅੰਦਰ ਭਾਵ ਵਿੱਚ ਧਰਮ ਹੀ ਧੀਰਾ ਸਥਿਤ ਰੂਪ ਹੈ। ਕਲਯੁਗ ਦੇ ਅੰਦਰ ਧਰਮੀ ਮਨੁੱਖ ਧੀਰਾ ਧੀਰਜਵਾਨ ਹੈ ਅਤੇ ਇਹ ਪਾਪੀ ਮੰਦ ਕਰਮੀ ਮਨੁੱਖ ਮੂਲ ਕਦਾ ਚਿੱਤ ਵੀ ਤੱਗੈ ਨਿਭ ਸਥਿਤ ਨਹੀਂ ਰਹਿ ਸਕਦਾ। ਐਹ ਕਰ ਕਰੇ ਸੋ ਐਹ ਕਰ ਪਾਏ, ਇੱਕ ਘੜੀ ਮੋਹਤ ਨ ਲੱਗੈ। ਹਾਂ, ਜੋ ਕੋਈ ਵੀ ਇਸ ਕਰ ਹੱਥ ਨਾਲ ਚੰਗਾ ਮੰਦਾ ਕਰਮ ਕਰਦਾ ਹੈ, ਉਹ ਇਹ ਹੁੰਦਾ ਇਹ ਇਹ ਕਰ ਇਸ ਹੱਥ ਨਾਲ ਹੀ ਉਸਦਾ ਫਲ ਪਾਉਣਾ ਕਰਦਾ। ਭਾਵ ਜੇਕਰ ਸੱਜੇ ਹੱਥ ਨਾਲ ਕੋਈ ਕਰਮ ਕੀਤਾ ਹੈ ਤਾਂ ਸੱਜੇ ਹੱਥ ਵਿੱਚ ਹੀ ਉਸਦਾ ਫਲ ਪਾਉਂਦਾ ਹੈ। ਉਸ ਫਲ ਨੂੰ ਮਿਲਣ ਲੱਗਿਆ ਇੱਕ ਘੜੀ ਜਾਂ ਮੋਹਤ ਅੱਧੀ ਘੜੀ ਵੀ ਨਹੀਂ ਲੱਗਦੀ। ਜਿਵੇਂ ਕਿਸੇ ਨਗਰ ਵਿੱਚ ਕੋਈ ਸਾਧੂ ਬ੍ਰਾਹਮਣ ਰਹਿੰਦਾ ਸੀ। ਉਸ ਨਗਰ ਵਿੱਚ ਇੱਕ ਧਰਮਸ਼ਾਲਾ ਵੀ ਬਣੀ ਹੋਈ ਸੀ। ਇੱਕ ਦਿਨ ਕੋਈ ਰਾਜਾ ਆਪਣੇ ਬੇਟੇ ਦੀ ਸ਼ਾਦੀ ਕਰਕੇ ਆ ਰਿਹਾ ਸੀ। ਤਦੋਂ ਰਸਤੇ ਵਿੱਚ ਹਨੇਰਾ ਹੋਣ ਦੇ ਕਾਰਨ ਇਸ ਨਗਰ ਵਿੱਚ ਰੁਕਣਾ ਪਿਆ। ਰਾਜਾ ਆਪਣੇ ਪੁੱਤਰ ਨੂੰ ਆਦਿ ਪਰਿਵਾਰ ਤੇ ਫੌਜਾਂ ਸਮੇਤ ਉਸ ਧਰਮਸ਼ਾਲਾ ਵਿੱਚ ਰੁਕ ਗਿਆ।
ਜਦੋਂ ਰੁਕ ਗਿਆ, ਰਾਜੇ ਦਾ ਪੁੱਤਰ ਅਤੇ ਨੂੰਹ ਇੱਕ ਵੱਖਰੇ ਕਮਰੇ ਵਿੱਚ ਸਨ। ਰਾਤ ਹੋਣ ਤੋਂ ਸਭ ਥਾਉਂ ਥਾਈਂ ਸੌਂ ਗਏ। ਰਾਜੇ ਦਾ ਪੁੱਤਰ ਵੀ ਸਫ਼ਰ ਦੀ ਥਕਾਨ ਕਰਕੇ ਸੌਂ ਗਿਆ। ਰਾਜੇ ਦੀ ਨੂੰਹ ਨੂੰ ਓਪਰੀ ਥਾਂ ਹੋਣ ਕਰਕੇ ਨੀਂਦ ਨਾ ਆਈ। ਉਸਨੇ ਰਾਜ ਪੁੱਤਰ ਦੀ ਕਟਾਰ ਕੱਢ ਕੇ ਵੇਖਣੀ ਚਾਹੀ। ਜਿਸ ਸਮੇਂ ਉਸਨੇ ਕਟਾਰ ਕੱਢੀ ਤਾਂ ਉਸਦੇ ਹੱਥੋਂ ਛੁੱਟ ਗਈ, ਜੋ ਉਸਦੇ ਪਤੀ ਰਾਜਪੁੱਤਰ ਦੇ ਕਲੇਜੇ ਵਿੱਚ ਜਾ ਵੱਜੀ ਤੇ ਉਹ ਉਸੇ ਸਮੇਂ ਹੀ ਮ੍ਰਿਤੂ ਨੂੰ ਪ੍ਰਾਪਤ ਹੋ ਗਿਆ। ਇਹ ਸਾਖੀ ਸ੍ਰੀ ਨਾਰਾਇਣ ਹਰੀ ਉਪਦੇਸ਼ ਗ੍ਰੰਥ ਵਿੱਚ ਕੁਝ ਇਸ ਪ੍ਰਕਾਰ ਵੀ ਲਿਖੀ ਹੈ ਕਿ ਰਾਜੇ ਨੇ ਆਪਣੇ ਇਕਲੌਤੇ ਬੇਟੇ ਲਈ ਇੱਕ ਵੱਖਰਾ ਮਹੱਲ ਬਣਾਇਆ ਸੀ। ਰਾਜੇ ਦੇ ਆਪਣੇ ਮਹੱਲ ਤੇ ਪੁੱਤਰ ਦੇ ਮਹੱਲ ਦੇ ਨੇੜੇ ਇੱਕ ਮੰਦਰ ਸੀ, ਜਿਸ ਦਾ ਪੁਜਾਰੀ ਚੰਗੇ ਗੁਣਾਂ ਵਾਲਾ ਸੰਤੋਖੀ ਬ੍ਰਾਹਮਣ ਸੀ, ਜਿਸ ਨੇ ਵੀਹ ਸਾਲ ਤੋਂ ਰਾਜੇ ਕੋਲੋਂ ਕੋਈ ਜਾਚਨਾ ਨਹੀਂ ਕੀਤੀ ਸੀ। ਰਾਜੇ ਨੇ ਆਪਣੇ ਇਕਲੌਤੇ ਬੇਟੇ ਨੂੰ ਜਦੋਂ ਵਿਆਹ ਕੇ ਉਸ ਵੱਖਰੇ ਮਹੱਲ ਵਿੱਚ ਦੋਨਾਂ ਪਤੀ ਪਤਨੀ ਨੂੰ ਭੇਜ ਦਿੱਤਾ। ਰਾਜਪੁੱਤਰ ਥੱਕਿਆ ਹੋਣ ਕਰਕੇ ਸੌਂ ਗਿਆ, ਪਰ ਰਾਜਪੁੱਤਰ ਦੀ ਪਤਨੀ ਨੂੰ ਓਪਰੀ ਥਾਂ ਹੋਣ ਕਾਰਨ ਨੀਂਦ ਨਾ ਆਈ ਤੇ ਉਹ ਮਹੱਲ ਵਿੱਚ ਘੁੰਮਣ ਲੱਗ ਪਈ। ਫਿਰ ਪਤੀ ਦੇ ਸਿਰਹਾਣੇ ਲਟਕਦੀ ਤਲਵਾਰ, ਜੋ ਬਹੁਤ ਤਿੱਖੀ ਧਾਰ ਵਾਲੀ ਸੀ, ਜਦੋਂ ਉਹ ਮਿਆਨ ਤੋਂ ਬਾਹਰ ਕੱਢਣ ਲੱਗੀ ਤਾਂ ਮਿਆਨ ਤੋਂ ਬਾਹਰ ਨਿਕਲ ਕੇ ਤਲਵਾਰ ਅਚਾਨਕ ਉਸਦੇ ਹੱਥੋਂ ਛੁੱਟ ਗਈ, ਜੋ ਰਾਜਪੁੱਤਰ ਦੀ ਗਰਦਨ ਉੱਪਰ ਜਾ ਵੱਜੀ, ਜਿਸ ਕਰਕੇ ਉਸ ਦੀ ਸਾਹ ਰਗ ਵੱਢੀ ਗਈ ਤੇ ਉਸ ਦੀ ਮੌਤ ਹੋ ਗਈ। ਉਸ ਵੇਲੇ ਉਸ ਲੜਕੀ ਨੇ ਸੋਚਿਆ, ਭਾਵੇਂ ਇਹ ਸਭ ਕੁਝ ਅਚਾਨਕ ਹੀ ਹੋਇਆ ਹੈ, ਪਰ ਸਵੇਰੇ ਮੇਰਾ ਕਿਸੇ ਨੇ ਸੱਚ ਨਹੀਂ ਮੰਨਣਾ। ਇਉਂ ਡਰਦੀ ਹੋਈ ਸਾਰੀ ਰਾਤ ਹੀ ਕੋਈ ਬਚਣ ਲਈ ਵਿਉਂਤ ਸੋਚਦੀ ਰਹੀ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਉਸ ਨਗਰ ਦਾ ਮਹਾਤਮਾ ਇਸ ਧਰਮਸ਼ਾਲਾ ਦੇ ਸਾਹਮਣੇ ਮੰਦਰ ਦੇ ਵਿੱਚ ਪੂਜਾ ਕਰਨ ਲਈ ਜਾ ਰਿਹਾ ਸੀ। ਉਸ ਸਮੇਂ ਇਸ ਰਾਜਪੁੱਤਰੀ ਨੇ ਬੂਹਾ ਖੋਲ੍ਹ ਕੇ ਰੌਲਾ ਪਾ ਦਿੱਤਾ, ਮੇਰਾ ਸੁਹਾਗ ਉੱਜੜ ਗਿਆ ਹੈ। ਉਸ ਦੀ ਆਵਾਜ਼ ਸੁਣ ਕੇ ਰਾਜਾ ਆਪਣੇ ਵਜ਼ੀਰਾਂ ਅਹਿਲਕਾਰਾਂ ਦੇ ਸਮੇਤ ਉਸ ਕਮਰੇ ਵਿੱਚ ਆਇਆ ਤੇ ਆਪਣੇ ਪੁੱਤਰ ਦੀ ਲਾਸ਼ ਦੇਖ ਕੇ ਪੁੱਛਿਆ, ਇਹ ਕਿਸ ਨੇ ਕਤਲ ਕੀਤਾ ਹੈ? ਤਦੋਂ ਉਸ ਰਾਜੇ ਦੀ ਨੂੰਹ ਨੇ ਮੰਦਰ ਵਿੱਚ ਵੜੇ ਬ੍ਰਾਹਮਣ ਵੱਲ ਇਸ਼ਾਰਾ ਕਰ ਦਿੱਤਾ। ਫੌਜਾਂ ਨੇ ਛੇਤੀ ਨਾਲ ਬ੍ਰਾਹਮਣ ਨੂੰ ਪਕੜ ਲਿਆਂਦਾ। ਸਿਪਾਹੀਆਂ ਨੇ ਕਿਹਾ, ਹੇ ਰਾਜਨ, ਤੁਸੀਂ ਹੁਕਮ ਕਰੋ, ਅਸੀਂ ਇਸ ਨੂੰ ਬੁਰੀ ਤੋਂ ਬੁਰੀ ਮੌਤੇ ਮਾਰਾਂਗੇ। ਰਾਜਾ ਧੀਰਜ ਧਾਰੀ ਸੀ। ਰਾਜਾ ਬੜਾ ਧੀਰਜਵਾਨ ਸੀ। ਉਸਨੇ ਕਿਹਾ ਕਿ ਇਸ ਨੂੰ ਮਾਰਨ ਨਾਲ ਮੇਰਾ ਪੁੱਤਰ ਜਿਉਂਦਾ ਨਹੀਂ ਹੋਣਾ। ਇਸ ਨੇ ਇਸ ਨੇ ਸੱਜੇ ਹੱਥ ਨਾਲ ਪੁੱਤਰ ਦੇ ਕਟਾਰ ਮਾਰੀ ਹੋਵੇਗੀ, ਇਸ ਲਈ ਇਸ ਦਾ ਸੱਜਾ ਹੱਥ ਕੱਟ ਦਿਓ। ਸਿਪਾਹੀਆਂ ਨੇ ਉਸ ਸਾਧੂ ਬ੍ਰਾਹਮਣ ਦੇ ਰੌਲਾ ਪਾਉਣ ਤੋਂ ਨਾ ਸੁਣ ਕੇ ਉਸ ਦਾ ਸੱਜਾ ਹੱਥ ਕੱਟ ਦਿੱਤਾ।
ਉਹ ਬ੍ਰਾਹਮਣ ਬਹੁਤ ਦੁਖੀ ਹੋਇਆ ਤੇ ਮਨ ਵਿੱਚ ਸੋਚਦਾ ਰਿਹਾ ਕਿ ਮੈਂ ਇਸ ਜਨਮ ਵਿੱਚ ਕੋਈ ਐਸਾ ਬੱਜਰ ਪਾਪ ਨਹੀਂ ਕੀਤਾ ਜਿਸ ਕਰਕੇ ਮੈਨੂੰ ਇਹ ਸਜ਼ਾ ਮਿਲੀ ਹੈ। ਹੌਲੀ ਹੌਲੀ ਉਸ ਦਾ ਜ਼ਖਮ ਠੀਕ ਹੋਇਆ ਤਾਂ ਉਸ ਉਸ ਸਾਧੂ ਬ੍ਰਾਹਮਣ ਨੇ ਕਿਸੇ ਪੰਡਤ ਕੋਲ ਇਸ ਘਟਨਾ ਦਾ ਜ਼ਿਕਰ ਕੀਤਾ। ਤਦੋਂ ਉਸ ਪੰਡਤ ਨੇ ਕਾਸ਼ੀ ਵਿੱਚ ਰਹਿੰਦੇ ਇੱਕ ਤ੍ਰਿਕਾਲਦਰਸ਼ੀ ਵਿਦਵਾਨ ਦੀ ਦੱਸ ਪਾਈ, ਜੋ ਜੋਤਿਸ਼ ਵਿੱਦਿਆ ਤੇ ਪੂਰਬਲੇ ਕਰਮਾਂ ਦੇ ਗਿਆਨ ਵਾਲੇ ਅਨੇਕ ਸ਼ਾਸਤਰ ਪੜ੍ਹਿਆ ਹੋਇਆ ਸੀ। ਤਦੋਂ ਉਹ ਸਾਧੂ ਬ੍ਰਾਹਮਣ ਪੁੱਛਦਾ ਪੁਛਾਉਂਦਾ ਹੋਇਆ ਕਾਸ਼ੀ ਵਿੱਚ ਉਸ ਵਿਦਵਾਨ ਦੇ ਘਰ ਪਹੁੰਚਿਆ। ਉਸ ਵੇਲੇ ਵਿਦਵਾਨ ਇਸ਼ਨਾਨ ਕਰਨ ਲਈ ਬਾਹਰ ਗਿਆ ਹੋਇਆ ਸੀ। ਤਦੋਂ ਉਸ ਸਾਧੂ ਨੇ ਉਸ ਦੀ ਘਰਵਾਲੀ ਬ੍ਰਾਹਮਣੀ ਤੋਂ ਵਿਦਵਾਨ ਜੀ ਬਾਰੇ ਪੁੱਛਿਆ ਤਾਂ ਉਸਨੇ ਫੱਕਰਾਂ ਵਾਲਾ ਲਿਬਾਸ ਦੇਖ ਕੇ ਅਨੇਕਾਂ ਗਾਲਾਂ ਇਸ ਬ੍ਰਾਹਮਣ ਨੂੰ ਦਿੱਤੀਆਂ ਤੇ ਨਾਲੇ ਆਪਣੇ ਘਰ ਵਾਲੇ ਨੂੰ ਦਿੱਤੀਆਂ ਤੇ ਉੱਥੇ ਖੜਨ ਹੀ ਨਾ ਦਿੱਤਾ। ਸਾਧੂ ਬ੍ਰਾਹਮਣ ਬਾਹਰ ਖਲੋ ਹੋ ਕੇ ਖਲੋ ਗਿਆ। ਇੰਨੇ ਚਿਰ ਨੂੰ ਉਹ ਵਿਦਵਾਨ ਵੀ ਆ ਗਿਆ। ਉਸ ਵਿਦਵਾਨ ਨੇ ਬ੍ਰਾਹਮਣ ਦਾ ਆਦਰ ਮਾਣ ਕੀਤਾ ਤੇ ਅੰਦਰ ਬਿਠਾਇਆ। ਫਿਰ ਪੁੱਛਿਆ ਕਿ ਕਿਸ ਕਾਰਜ ਲਈ ਆਏ ਹੋ? ਤਦੋਂ ਸਾਧੂ ਬ੍ਰਾਹਮਣ ਨੇ ਕਿਹਾ ਕਿ ਪਹਿਲਾਂ ਤਾਂ ਮੈਂ ਇੱਕ ਗੱਲ ਹੀ ਪੁੱਛਣੀ ਸੀ, ਪਰ ਹੁਣ ਤੇਰੀ ਘਰਵਾਲੀ ਜੋ ਬਹੁਤ ਚਲਾਕ ਤੇ ਲੜਾਕੀ ਹੈ, ਇਸ ਨੇ ਮੈਨੂੰ ਅਤੇ ਤੈਨੂੰ ਬਿਨਾਂ ਕਾਰਨ ਤੋਂ ਅਨੇਕਾਂ ਗਾਲਾਂ ਕੱਢੀਆਂ। ਇਹ ਦੋ ਗੱਲਾਂ ਹੋ ਗਈਆਂ। ਉਸ ਵਿਦਵਾਨ ਨੇ ਕਿਹਾ, ਪਹਿਲਾਂ ਤੁਸੀਂ ਆਪਣੀ ਪਹਿਲੀ ਗੱਲ ਦੱਸੋ। ਤਦੋਂ ਸਾਧੂ ਬ੍ਰਾਹਮਣ ਨੇ ਕਿਹਾ, ਹੇ ਵਿਦਵਾਨ, ਮੈਂ ਜਦੋਂ ਦੀ ਆਪਣੀ ਸੁਰਤ ਸੰਭਾਲੀ ਹੈ, ਮੈਨੂੰ ਪੂਰਾ ਪਤਾ ਹੈ ਕਿ ਮੈਂ ਕੋਈ ਵੀ ਗੁਨਾਹ ਨਹੀਂ ਕੀਤਾ, ਪਰ ਫੇਰ ਵੀ ਬਿਨਾਂ ਕਾਰਨ ਹੀ ਇੱਕ ਰਾਜੇ ਨੇ ਮੇਰਾ ਸੱਜਾ ਹੱਥ ਕਟਵਾ ਦਿੱਤਾ। ਤੁਸੀਂ ਦੱਸੋ ਕਿ ਇਹ ਕੀ ਕਾਰਨ ਹੈ? ਤਦੋਂ ਉਸ ਵਿਦਵਾਨ ਨੇ ਜੋਤਿਸ਼ ਸ਼ਾਸਤਰ ਵਿਚਾਰ ਕੇ ਦੱਸਿਆ, ਪਿਛਲੇ ਜਨਮ ਵਿੱਚ ਤੂੰ ਬ੍ਰਾਹਮਣ ਸੀ ਅਤੇ ਜੰਗਲ ਵਿੱਚ ਬੈਠਾ ਹੋਇਆ ਗੋਮੁਖੀ ਦੇ ਨਾਲ ਜਾਪ ਕਰ ਰਿਹਾ ਸੀ ਅਤੇ ਮੂੰਹੋਂ ਮੌਨ ਧਾਰਨ ਕੀਤਾ ਹੋਇਆ ਸੀ। ਇੱਕ ਕਸਾਈ ਕੋਲੋਂ ਇੱਕ ਗਾਂ ਛੁੱਟ ਕੇ ਆਈ ਹੋਈ ਸੀ ਜੋ ਤੇਰੇ ਅੱਗੋਂ ਦੀ ਲੰਘ ਗਈ। ਮਗਰੇ ਹੀ ਕਸਾਈ ਆ ਗਿਆ। ਉਸਨੇ ਤੈਨੂੰ ਪੁੱਛਿਆ ਕਿ ਮੇਰੀ ਗਾਂ ਜਾਂਦੀ ਵੇਖੀ? ਤਦੋਂ ਤੂੰ ਗੁੱਥਲੀ ਵਿੱਚ ਮਾਲਾ ਫੇਰਨ ਵਾਲੇ ਹੱਥ ਨਾਲ ਇਸ਼ਾਰਾ ਕਰ ਦਿੱਤਾ ਕਿ ਗਾਂ ਇਸ ਪਾਸੇ ਗਈ। ਉਸ ਸਮੇਂ ਕਸਾਈ ਨੇ ਜਾ ਕੇ ਗਾਂ ਮਾਰ ਦਿੱਤੀ। ਸਮਾਂ ਪੈਣ ਤੋਂ ਉਹ ਕਸਾਈ ਵੀ ਮਰ ਗਿਆ ਤੇ ਤੂੰ ਵੀ ਸਰੀਰ ਛੱਡ ਦਿੱਤਾ। ਤੁਸੀਂ ਆਪੋ ਆਪਣੀ ਪਰਾਲਬਧ ਅਨੁਸਾਰ ਜਨ ਜਨਮ ਧਾਰਨ ਕੀਤੇ। ਉਹ ਗਾਂ ਇੱਕ ਰਾਜੇ ਦੀ ਬੇਟੀ ਬਣੀ, ਉਹ ਕਸਾਈ ਵੀ ਦੂਸਰੇ ਰਾਜੇ ਦਾ ਪੁੱਤਰ ਬਣਿਆ, ਉਹ ਬ੍ਰਾਹਮਣ ਤੂੰ ਬਣਿਆ। ਉਸ ਗਾਂ ਤੋਂ ਬਣੀ ਰਾਜ ਪੁੱਤਰੀ ਨੇ ਆਪਣਾ ਬਦਲਾ ਲਿਆ ਤੇ ਤੂੰ ਜੋ ਹੱਥ ਦਾ ਇਸ਼ਾਰਾ ਕੀਤਾ ਸੀ, ਤੇਰਾ ਉਹ ਹੱਥ ਕੱਟਿਆ ਗਿਆ।
ਫਿਰ ਸਾਧੂ ਬ੍ਰਾਹਮਣ ਨੇ ਕਿਹਾ, ਤੂੰ ਹੁਣ ਆਪਣੀ ਤੇ ਆਪ ਦੀ ਲੜਾਕੀ ਘਰਵਾਲੀ ਦੀ ਗੱਲ ਦੱਸ। ਤਦੋਂ ਉਸ ਵਿਦਵਾਨ ਨੇ ਕਿਹਾ ਕਿ ਮਹਾਤਮਾ ਜੀ, ਇਹ ਮੇਰੀ ਘਰਵਾਲੀ ਪਿਛਲੇ ਜਨਮ ਵਿੱਚ ਖੋਤੀ ਸੀ ਤੇ ਮੈਂ ਕਾਂ ਸੀ। ਇਸ ਦੇ ਜ਼ਖਮ ਹੋਇਆ ਪਿਆ ਸੀ, ਮੈਂ ਵਾਰ-ਵਾਰ ਇਸ ਦੇ ਠੂੰਗੇ ਮਾਰਦਾ ਸੀ। ਇਹ ਦੁਖੀ ਹੋਈ ਗੰਗਾ ਦੇ ਵਿੱਚ ਵੜ ਗਈ। ਮੇਰੀ ਚੁੰਝ ਇਸ ਦੇ ਜ਼ਖਮ ਵਿੱਚ ਫਸ ਗਈ। ਉਧਰੋਂ ਕੋਈ ਮਹਾਤਮਾ ਇਸ਼ਨਾਨ ਕਰ ਰਿਹਾ ਸੀ, ਉਸ ਦੀ ਧੂੜੀ ਸਾਨੂੰ ਸਪਰਸ਼ ਹੋਈ। ਉਧਰੋਂ ਅਸੀਂ ਗੰਗਾ ਦੀਆਂ ਡੂੰਘੀਆਂ ਲਹਿਰਾਂ ਵਿੱਚ ਰੁੜ ਗਏ। ਮਹਾਤਮਾ ਦੀ ਧੂੜੀ ਸਪਰਸ਼ ਹੋਣ ਕਰਕੇ ਅਸੀਂ ਬ੍ਰਾਹਮਣ ਬ੍ਰਾਹਮਣੀ ਬਣੇ ਤੇ ਇਹ ਹੁਣ ਤਰਕਾਂ ਰੂਪੀ ਠੁੰਗੇ ਮਾਰ ਕੇ ਆਪਣਾ ਬਦਲਾ ਲੈ ਰਹੀ ਹੈ ਤੇ ਮੈਂ ਪਿਛਲੇ ਜਨਮ ਦਾ ਗਿਆਨ ਜਾਣ ਕੇ ਇਸ ਦੀਆਂ ਤਰਕਾਂ ਸਹਾਰਦਾ ਰਹਿੰਦਾ ਹਾਂ। ਚਾਰੇ ਜੁਗ ਮੈਂ ਸੋਧਿਆ ਵਿਣ ਸੰਗਤ ਅਹੰਕਾਰ ਨ ਭੱਗੈ। ਮੈਂ ਤਾਂ ਚਾਰੇ ਯੁੱਗਾਂ ਦੇ ਕਰਮਾਂ ਧਰਮਾਂ ਨੂੰ ਸੋਧ ਕੇ ਵੇਖਿਆ ਹੈ ਕਿ ਸਤ ਸੰਗਤ ਤੋਂ ਬਗੈਰ ਕਿਸੇ ਦਾ ਵੀ ਹੰਕਾਰ ਅਭਿਮਾਨ ਨਹੀਂ ਭੱਜਦਾ, ਖਤਮ ਨਹੀਂ ਹੁੰਦਾ। ਹਉਮੈ ਮੂਲ ਨ ਛੁਟਈ ਵਿਣ ਸਾਧੂ ਸਤਸੰਗੈ। ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੇ ਸਤਸੰਗ ਤੋਂ ਬਗੈਰ ਪਦਾਰਥਾਂ ਆਦਿ ਦੀ ਹੰਗਤਾ ਮਮਤਾ ਮੂਲ ਉੱਕਾ ਹੀ ਨਹੀਂ ਛੁੱਟਦੀ। ਤਿਚਰ ਥਾਹ ਨ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੈ। ਤਿਚਰ ਹੁੰਦਾ ਓਨਾ ਚਿਰ ਤੱਕ ਜੀਵ ਪਰਮੇਸ਼ਰ ਦੇ ਸਰੂਪ ਗੁਣਾਂ ਦੀ ਥਾਹ ਡੂੰਘਾਈ ਨਹੀਂ ਪਾ ਸਕਦਾ, ਜਿੰਨਾ ਚਿਰ ਤੱਕ ਪਰਮੇਸ਼ਰ ਦੇ ਨਾਲੋਂ ਮਨ ਭੰਗੈ ਟੁੱਟਿਆ ਬੇਮੁਖ ਹੋਇਆ ਰਹਿੰਦਾ ਹੈ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀਬਾਣ ਅਭੱਗੈ। ਜਿਸ ਜਨ ਮਨੁੱਖ ਨੇ ਗੁਰਮੁਖ ਮੁਖੀ ਗੁਰਾਂ ਦੁਆਰਾ ਵਾ ਗੁਰਮੁਖ ਬਣ ਕੇ ਪਰਮੇਸ਼ਰ ਨੂੰ ਸੇਵਨਾ ਕੀਤਾ ਹੈ, ਉਸ ਦੇ ਹਿਰਦੇ ਰੂਪੀ ਘਰ ਵਿੱਚ ਅਭੱਗੈ ਨਾਸ ਤੋਂ ਰਹਿਤ ਪਰਮੇਸ਼ਰ ਦਾ ਦੀਵਾਨ ਆਸਰਾ ਮਿਲਿਆ ਹੈ। ਹਰਿ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਣੀ ਲੱਗੈ। ਪਰਮੇਸ਼ਰ ਦੀ ਕਿਰਪਾ ਮਿਹਰ ਤੋਂ ਉਹਨਾਂ ਨੇ ਆਤਮਿਕ ਸੁੱਖ ਨੂੰ ਪਾਉਣਾ ਕੀਤਾ ਹੈ, ਜੋ ਗੁਰ ਪੂਜਨੀਕ ਸਤਿਗੁਰਾਂ ਦੇ ਚਰਨੀ ਲੱਗੇ ਹਨ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।